ہاں جی، ست سری اکال جی۔ اج ہو گیا دوجا دن۔ اج کرن دے ساڈے بندے صفائی مشین دے وچ، سارے ای کڈھن دے جھونا جتھے جتھے پھسیا اے۔ آہ پوری برشاں نال کرن دے صفائی وچوں۔ کڈھ دو سارا، ایہدا دھونی کی آ فیر، ایداں ای کر دو صاف۔ ساری کرن دے صفائی ہن، تے باقی صفائی کر کے نالو نال ای کسی جاندے۔ ایہدی مشین دی ایہہ وی ریپیئر گھٹ آ۔ بس مین مین ای نوں کھولنا، زیادہ نہیں کھلارا پاؤنا ایہدا۔ ایہدی یا کلچ پلیٹ چیک کراں گے یا ڈیکشناں چیک کرنیاں ایہدیاں آپاں اک، تے گیئر چیک کراں گے وچ گراری۔ گیئر وی ایہدا کھولاں گے۔ بیڈ بُڈ ایداں نکلیا، گیئر ایداں ای کھولنا سوکھا نا۔
بڑا جھونا یار۔
ایہہ آپاں لیاندیاں اج بیٹریاں چارج کرا کے، اپنے ٹریکٹر کھلوتے کھلوتیاں بیٹریاں لو ہو گئیاں دوویں ای، مہندرے دی وی، سوراج دی وی۔ ایہہ لیائے آپاں چارج کرا کے اج، تے ہن ایہنوں کرن لگے فٹ۔ آہ چلن دی، کھلن دی کلچ پلیٹ۔ کھولی جاندے کلچ پلیٹ؟ آہا، کم تھوڑا ای اے مساں کلچ پلیٹ دا ہونا۔
تھوڑا ای اے۔
اک واری کھول کھال کے گیئر، کلچ پلیٹ چیک کر لیو ماڑی جیہی۔
چیک کر لینے۔
آہ۔ تسیں کسو بیٹری اوئے، کھڑو اک بیٹری مہندرے چ کسو تسیں چھوٹی۔ اوہ سکجے نوں رنگ ماریے، میں رنگ لے کے آیا فیڈر والے نوں۔ کلچ پلیٹ نکلدی اپنی، کڈھ کے کم نبیڑو۔ ویہنے ایہدا وچ کی بنیا، وچ کی بنیا ایہدے۔ آہ گلیس مار مار کے آہ حال کیتا۔
ایہہ گریس ماریا۔
گریس زیادہ مار چھڈیا وچ تے۔ اتے کھڑی کرو، لاہ کے اوہ چکن والے۔ ایہہ جی ایہدی کلچ پلیٹ 13 انچ۔ فنگراں دا ہے تاں صحیح ہالی ہے نا۔
فنگراں تاں بہت صحیح پئیاں۔
آہو۔
تھوڑیاں جیہیاں کسیاں۔
میرے حساب نال کلچ پلیٹ ایہدی کھولیا پتا لگنا سالا۔ فراں والی آ میرے حساب نال۔ سپرنگ ڈھلے۔
فراں والی۔
ਖੋਲ ਦਈਏ ਇਹਨੂੰ?
ਖੋਲ ਦੋ ਪਹਿਲਾਂ, ਆਹ ਢਿੱਲੇ ਕਰ ਲਿਓ ਨਟ, ਫੇਰ ਖੋਲਿਓ। ਆਹ ਕੀ ਫਿੱਟ ਹੋਈ? ਹੈਂ? ਬੈਟਰੀ ਦੇ ਥੱਲੇ ਹੋਰ ਮਿੱਟੀ ਹੋਣੀ ਉੱਥੇ, ਚੁੱਕ ਕੇ ਥੋੜ੍ਹਾ ਬੈਟਰੀ ਧੋਂਦੇ। ਕਰੋ ਫਿੱਟ, ਇਹਨੂੰ ਵੀ ਕੱਢੀਏ ਬਾਹਰ ਅੱਜ। ਉਹ ਕਿਹਦੇ ਨਾਲ ਛੱਡ ਕੇ ਆਉਣਾ, ਇਹਦੇ ਨਾਲ ਕਿ ਦੂਜੇ ਨਾਲ ਈ ਰੀਪਰ? ਮੈਂ ਨਾ ਘਰੇ ਖੋਲ ਕੇ ਵੇਖ ਲਈਏ ਰੀਪਰ ਇੱਕ ਵਾਰੀ। ਕੰਮ ਤੇ ਇੰਨਾ ਹੈਗਾ ਨਹੀਂ ਉਹਦਾ। ਬਾਜ ਇਹਦੇ ਆਹ ਵੇਟ ਵੀ ਅੱਜ ਲਾਹ ਦਈਏ ਇਹਦੇ। ਭਾਰ, ਅੱਗੋਂ ਭਾਰ ਲਾਹ ਦੇਣੇ ਅੱਜ। ਚੱਲ ਕਰੋ। ਘੱਟੋ ਘੱਟ 6 ਮਹੀਨਿਆਂ ਬਾਅਦ ਇਹਨੂੰ ਸਟਾਰਟ ਕੀਤਾ ਆਪਾਂ। ਰੇਸ ਨਾ ਹਾਲੀ ਬਈ ਦੋ ਇਹਨੂੰ, ਗਰਮ ਹੋਣਾ ਤਾਂ ਬੜਾ ਚਿਰ ਖਲੋਤਾ ਰਿਹਾ, ਰੇਸ ਨਾ ਦੋ ਇਹਦੀ। ਓਏ, ਆਹ ਤੇਲ ਚੈੱਕ ਕੀਤਾ ਸੀ? ਆਹ ਸਾਡਾ ਸਪਲੈਂਡਰ ਵੀ 6 ਮਹੀਨੇ ਹੋ ਗਏ ਵੇਖੋ ਖਲੋਤਾ ਵਿਚਾਰਾ। ਪੂਰੇ ਇਹਨੂੰ 6 ਮਹੀਨੇ ਲੱਗੇ ਹੋ ਗਏ ਖਲੋਤੇ ਨੂੰ। ਇਹਨੂੰ ਵੀ ਬਾਹਰ ਹੁਣ ਸੀਜ਼ਨ ਤੇ ਕੱਢਾਂਗੇ। ਜਿੱਦਣ ਇਹਨੂੰ ਅੱਗੇ ਟੰਗਣਾ ਮਸ਼ੀਨ ਦੇ, ਉਦਣ ਬਾਹਰ ਕੱਢਾਂਗੇ ਇਹਨੂੰ। ਲਿਆਂਦਾ ਕਰਮਾਂ ਵਾਲਾ ਕੱਢ ਕੇ ਆਪਾਂ ਬਾਹਰ ਅੱਜ। ਇਹਦੇ ਮਗਰ ਰੀਪਰ ਪਾਉਣਾ ਆਪਾਂ ਹੁਣ, ਰੀਪਰ ਪਾ ਕੇ ਛੱਡ ਕੇ ਆਉਣਾ, ਇਹਦਾ ਦੰਦ ਜਿਹਾ ਲਵਾਉਣਾ ਰੀਪਰ ਦਾ, ਗੈਸ ਡਰਮ ਦੀਆਂ ਪੱਤੀਆਂ ਲਾਉਣੀਆਂ। ਅਸੀਂ ਲੱਗੇ ਆਂ ਮਹਿੰਦਰੇ ਦੇ ਨਾਲ ਰੀਪਰ ਬਾਹਰ ਕੱਢਣ, ਮਹਿੰਦਰੇ ਦੇ ਨਾਲ ਕੱਢਣ ਲੱਗੇ ਰੀਪਰ ਬਾਹਰ ਅੱਜ। ਦੂਜਾ ਬੰਪਰ ਬੜਾ ਲੰਮਾ ਉਹਦਾ, ਬਾਹਰ ਨਹੀਂ ਨਿਕਲਦਾ ਬਾਹਰ, ਆਪਾਂ ਇਹਦੇ ਨਾਲ ਕੱਢ ਲੈਣਾ ਅੱਜ। ਮੇਰਾ ਤਾਂ ਚਲਾਈਏ ਵੀ ਮਹਿੰਦਰੇ ਨਾਲ ਐਰਕਾ। ਸੁਮਨ ਓਏ, ਮਹਿੰਦਰੇ ਨਾਲ ਨਾ ਐਰਕਾ ਚਲਾਈਏ। ਹੈਂ, ਜ਼ਰੂਰ ਉਹਨੂੰ ਤੰਗ ਕਰਨਾ ਵੱਡੇ ਨੂੰ। ਐਰਕਾ ਨਿੱਕੇ ਨਾਲ ਹੀ ਚਲਾ ਕੇ ਵੇਹਨੇ ਆਂ ਮਹਿੰਦਰੇ ਦੇ ਹੀ। ਐਰਕਾ ਸਾਡਾ ਇਰਾਦਾ ਮਹਿੰਦਰੇ ਨਾਲ ਚਲਾਵਾਂਗੇ। ਬਸ ਠੀਕ ਆ, ਕੱਢੀਏ ਬਾਹਰ। ਉਹ ਚੂਹੇ ਜਿਹੇ ਫੜ ਲਾ, ਟਾਇਰ ਪਾੜ ਨਾ ਦੇਣ। ਸਿੱਧਾ ਇਹਦਾ ਕੱਢਾਂ। ਤੇ ਅਸੀਂ ਕਿਹਾ ਇੱਕ ਵਾਰੀ ਪਾਣੀ ਮਾਰ ਲਈਏ ਇਹਨੂੰ, ਬਹੁਤ ਜ਼ਿਆਦਾ ਘੱਟਾ ਚੜ੍ਹ ਗਿਆ ਖਲੋਤੇ ਖਲੋਤੇ ਦਾ ਹੀ। ਆਹ ਵਿੱਚੋਂ ਦੇ ਵਾਹ ਨਹੀਂ ਰਹੀ ਡਰਾਈਵਰ ਸਾਡੇ ਦੀ ਕਣਕ ਕੱਢਣ ਦੀ ਪਿਛਲੀ ਵਾਰ ਵਾਲੇ ਦੀ, ਉਦਾਂ ਹੀ ਵਿੱਚ ਕਣਕ ਨਾਲ ਭਰਿਆ ਸਾਰਾ। ਐਰਕਾਂ ਆ ਗਿਆ ਸੁਮਨ ਫੇਰ ਸਾਡੇ ਨਾਲ, ਇਹ ਕੱਢਿਆ ਕਰੂ ਵੱਟ।
ਭਰ ਦੇ ਟੈਂਕੀ ਤੂੰ। ਹੋਰ ਕਿੱਦਾਂ? ਘੈਂਟ ਪੂਰੇ? ਬੜੇ ਦਿਨਾਂ ਬਾਅਦ ਅਸੀਂ ਦਿਖੇ ਨਾ ਤੈਨੂੰ।
ਬਿਲਕੁਲ।
ਕਿੱਥੇ ਰਹੇ ਜੇ?
ਆਪਣਾ ਕੰਮ ਹੁਣ।
ਹੁਣ ਬਸ ਇਹੋ ਹੀ ਵਿੱਚ ਟੈਂਕੀ ਜਿਹੀ ਰਿਹਾ ਕਰਨੀ ਆ ਨਾਲੀ ਜੀ। ਬਸ ਭਰਦੇ ਮਿੰਟ ਕੁ ਬਾਅਦ ਰੋਜ਼ ਹੀ। ਬੰਦਾ ਆਪਣੇ ਨਾਲ ਆ ਗਿਆ ਚੋਟੀ ਦਾ। ਬੰਦਾ ਚੈੱਕ ਕਰੋ ਤੁਸੀਂ। ਹੈਂ?
ਸ਼ੁਕਰ, ਸ਼ੁਕਰ ਏ ਮਾਲਕ ਦਾ।
ਸ਼ੁਕਰ ਮਾਲਕ ਦਾ ਤੂੰ ਸਾਡੇ ਨਾਲ ਆ ਗਿਆ। ਬੰਦਾ ਆਂਹਦਾ ਮੈਂ ਤੁਹਾਡੇ ਨਾਲ ਹੀ ਹੋਣਾ। ਜਿੰਨੇ ਸਾਲ ਚੱਲੂ ਨਾਲ ਹੀ ਚੱਲੂਗਾ ਹੁਣ। ਜੀਊ ਮਰੂ ਨਾਲ ਹੀ ਹੋਣਾ।
ਲੱਖ ਰੁਪਈਆ ਚੁੱਕ ਲਿਆ।
ਲੱਖ ਰੁਪਈਆ ਇਹਨੂੰ ਦੇ ਤਾ ਐਡਵਾਂਸ ਹੀ। ਹੁਣ ਆਂਹਦਾ ਜਿੰਨੇ ਸਾਲ ਰਹਿਣਾ ਮੈਂ ਤੁਹਾਡੇ ਨਾਲ ਹੀ ਰਹਿਣਾ। ਚਲੋ ਕੋਈ ਨਹੀਂ, ਵੇਖ ਲੈਂਦੇ ਆ ਵੀ ਰਹਿੰਦਾ ਕਿ ਨਹੀਂ। ਭਰ ਗਈ ਆ?
ਭਰ ਗਈ ਆ।
ਆਪਾਂ ਕਿੱਥੇ ਚੱਲੇ ਆ? ਚੁਗਾਵੇਂ ਤੱਕ ਹੋ ਆਈਏ ਆਪਾਂ। ਤੇ ਕੀ ਕਰਾਉਣ ਚੱਲੇ ਆਪਾਂ ਤੇ?
ਪੱਤੀਆਂ ਲਵਾ ਲਈਏ, ਗਾਲਾਂ ਚ ਅੱਗੇ ਬੜਾ ਖਿੱਚਦਾ ਸੀ, ਪਰ ਅਸੀਂ ਆਖਿਆ ਖੱਬਿਆਂ ਨਾਲ ਖਿੱਚੇ, ਵੱਡਾ ਮਸਾ ਢੇਰ ਢੂਰ ਖਿੱਚ ਜੂਗਾ।
ਅਜੇ ਵਾ ਢੇਰ ਢੂਰ ਨਾਲ ਖਿੱਚੀ ਜਾਊਗਾ। ਤੇ ਉਹਦੀ ਪੱਤੀਆਂ ਲਵਾ ਦਈਏ, ਲਾਉਣ ਨੂੰ ਤੇ ਘਰ ਵੀ ਲਾ ਸਕਦੇ ਆ, ਪਰ
ਲਵਾ ਲਈਏ, ਖੋਲ੍ਹਣਾ ਖੁਲਾਉਣਾ ਬੜਾ ਔਖਾ, ਆਪੇ ਮਿਸਤਰੀ ਲਾਊਗਾ।
ਇਹ ਆਂਹਦਾ ਵੀ ਆਪੇ ਮਿਸਤਰੀ ਲਾਊਗਾ।
ਉਹ ਆਂਹਦਾ ਦੋ ਚੌਂ ਦਿਨਾਂ 'ਚ ਲਾ ਕੇ ਤੁਹਾਨੂੰ ਵਾਪਸ ਦੇ ਦਿਆਂਗੇ।
ਵਾਪਸ ਮਿਲ ਜਾਣਾ ਆਪਾਂ ਦੋਵਾਂ ਜਣਾਂ ਉਹਨੂੰ, ਬਾਅਦ 'ਚ ਆਪਾਂ ਬਲੇਡ ਬਲੂਡ ਬਦਲ ਦਿੰਦੇ ਆ।
ਦੇਣੇ ਹੋਰ।
ਹੋਰ ਮਸ਼ੀਨਾਂ ਦਾ ਵੀ ਆਪਣਾ ਨਿਬੜ ਜਾਣਾ।
ਹਰਿਆਣੇ ਲੈ ਜਾਣੀਆਂ ਮਸ਼ੀਨਾਂ, ਫੇਰ ਆਣ ਕੇ ਰੀਪਰ ਚਲਾਵਾਂਗੇ। ਹਾਂ। ਇਰਾਦਾ ਬਣਿਆ ਹਰਿਆਣੇ ਰੀਪਰ ਵੀ ਖੜਾਂਗੇ।
ਰੀਪਰ ਵੀ ਹਰਿਆਣੇ ਲੈ ਜਾਣਾ ਆਪਾਂ, ਜੇ ਗੱਲ ਬਣ ਗਈ ਤੇ। ਉੱਥੇ ਜਾ ਕੇ ਫਿਰ ਨਾਲ ਹੀ ਮਸ਼ੀਨਾਂ ਦੇ ਰੀਪਰ ਲੈ ਜਾਵਾਂਗੇ, ਹੈਨਾ? ਹਾਂਜੀ, ਲਾ ਤਾ ਆਪਾਂ ਟਿਕਾਣੇ ਤੇ। ਚੁਗਾਵੇਂ ਆਏ ਬੜੇ ਆ। ਆਹ ਰੀਪਰ ਹੋ ਗਿਆ ਰਿਪੇਅਰ ਤੇ ਹੁਣ ਆਪਣੇ ਦਾ ਨੰਬਰ ਆ। ਇਹਦਾ ਵੀ ਜਿਹੜਾ ਨਿੱਕਾ ਮੋਟਾ ਸਾਰਾ ਹੀ ਕਹਿ ਤਾ ਵੀ ਜਿਹੜਾ ਸਾਡੇ ਫੋਰਮੈਨ ਨੂੰ ਕਰਨਾ ਨਾ ਪਵੇ ਬਸ। ਸੁਮਨ, ਨਿਬੜ ਗਿਆ? ਹੈਂ? ਹੋ ਗਿਆ ਸਾਰਾ ਕੰਮ, ਦੱਸਤਾ ਈ। ਤੂੰ ਸੁੱਖ ਭਾਲਦਾ ਨਾ ਵੀ ਮੈਨੂੰ ਸੁੱਖ ਮਿਲੇ। ਹਾਂ, ਇਹ ਆਂਹਦਾ ਵੀ ਮੈਨੂੰ ਸੁੱਖ ਮਿਲੇ ਬਸ। ਸਾਰੇ ਕੰਮ ਦੱਸਤੇ ਇੱਥੇ ਹੀ। ਨਿੱਕੇ ਮੋਟੇ ਟੈਨਾਂ ਟੂਨਾਂ ਵੀ ਆਂਹਦਾ ਪਾ ਦਿਓ, ਇਹ ਕੰਮ ਤਾਂ ਤੂੰ ਕਰ ਸਕਦਾ ਹਨਾ।
ਓਏ ਇੰਨਾ ਕੁ ਪਵਾਈਏ ਹੁਣ ਦਿੱਤਾ ਤੇ ਹੈ ਹੀ ਇਹਦੇ।
ਚਲੋ।